ਯਕੀਂ ਬੇਟੀ ਜੱਜ ਬਣਾਇਆ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਹੈ ਤੁਹ ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ ਜੀ ਜਿਵੇਂ ਦੇਖ ਰਹੇ ਤੁਸੀਂ ਹਾਂਜੀ ਅਜੇ ਜੱਕ ਅਲਕੇਸ਼ ਇੱਥੇ ਤੁਸੀਂ ਕਿ ਨਾਮ ਹੈ ਬੇਟਾ ਮੇਰਾ ਨਾਮ ਤਾਨਿਆ ਹੈ ਤੁਸੀਂ ਜੱਜ ਨੂੰ ਜੁੜਤ ਹੋਏ ਨਾਮ ਨੇ प्रोटेस्ट पास होता है बारेना सर बहुत अच्छा लग रहा है जिस तो दिन का रिजल्ट आया है काफ़ी इतों एरिया है काफ़ी प्यार मिल रहा है और सब देख के बड़ा अच्छा लग रहा है, है। तो स्टडी सारी कितों की मेहरबाद स्टडी सर मैं अलग अलग स्कूल्स तो की है पहूल तो की है फिफ्थ कलास तक ਫਿਰ 8th ਕਲਾਸ ਤੱਕ ਮੈਨੇ ਸਬਿਤਕਾਰੀ ਵਿਦਿਆਮੰਦਰ ਤੋਂ ਕੀਤੀ ਹੈ ਫਿਰ ਮੈਨੇ 9th 10th ਆਪਣੀ ਮਾਨਸਾ ਤੋਂ ਕੀਤੀ ਹੈ ਪਬਲਿਕ ਸਕੂਲ ਤੋਂ ਫਿਰ 11th ਤੇ 12th ਮੈਨੇ ਸੇਂਟ ਜੇਵियर्स ਬਠਿੰਡਾ ਤੋਂ ਕੀਤਾ ਹੈ ਫਿਰ ਆਪਣੀ ਗ੍ਰੈਜੂਏਸ਼ਨ ਹੈ ਜੋ ਮੈਂ ਪੰਜਾਬੀ ਯੂਨੀਵਰਸਿਟੀ ਤੋਂ ਕੀਤੀ ਹੈ ਤੇ ਇਸ ਟਾਈਮ ਐਲ ਐਲ ਐਮ ਚੱਲ ਰਹੀ ਹੈ ਉਹ ਵੀ ਪੰਜਾਬ ਯੂਨੀਵਰਸਿਟੀ ਤੋਂ ਚੱਲ ਰਹੀ ਹੈ ਤੁਹਾਨੂੰ ਜੱਜ ਬਣਨ ਦਾ ਕਿਦੋਂ ਸ਼ੌਂਕ ਪੈਦਾ ਹੋਇਆ ਸਰੇ ਖਿਆਲ ਮੇਰੇ ਸਕੂਲ ਚ ਸੀਗਾ ਮੰਚ ਮੈਂ 9th ਪਲਾਸ ਵਿੱਚ ਹੁੰਦੀ ਸੀ ਉਦੋਂ ਤੋਂ ਥੋੜਾ ਅਬ ਦੇ ਪੜਾਈ ਬਾਰੇ ਕਰੀਅਰ ਬਾਰੇ ਸੋਚਣਾ ਉਦੋਂ ਤੋਂ ਸ਼ੁਰੂ ਕੀਤਾ ਤਾਂ ਬਸ ਇੱਕੋ ਹੀ ਥੌਟ ਸੀ ਮੇਰੇ ਦਿਮਾਗ ਵਿੱਚ ਕਿ ਇਹ ਇਧਰ ਹੀ ਜਾਣਾ ਹੈ ਬਸ ਉਸ ਤੋਂ ਬਾਅਦ ਫਿਰ ਮੈਂ ਆਪਣੀ ਸਾਰੀ ਪੜਾਈ ਉਸੇ ਤਰੀਕੇ ਨਾਲ ਹੀ ਕੀਤੀ ਜੋ ਠੀਕ ਲੱਗਿਆ ਬਸ ਜੋ ਲਾ ਦੀ ਪੜਾਈ ਲਈ ਠੀਕ ਲੱਗਿਆ ਜੋ ਜੱਜ ਬਣਨ ਲਈ ਠੀਕ ਲੱਗਿਆ ਫਿਰ ਬਸ ਉਸ ਤਰੀਕੇ ਨਾਲ ਸਭ ਅੱਗੇ ਅੱਗੇ ਆਪਣੇ ਆਪ ਹੁੰਦਾ ਗਿਆ ਕਿੰਨੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ ਸਮੱਸਿਆਵਾਂ ਆ ਤਾਂ ਸਰ ਮਤਲਬ ਇਦਾਂ ਹੈ ਕਿ ਕਦੇ-ਕਦੇ ਆਪ ਦੇ ਮਨ ਦੀਆਂ ਹੀ ਹੁੰਦੀਆਂ ਨੇ ਕਈ ਵਾਰੀ ਆਪਾਂ ਕਦੇ ਹਿੰਮਤ ਪੈਂਦੀ ਹੈ ਕਿਸੇ ਚੀਜ਼ ਦੀ ਕਈ ਵਾਰ ਨਹੀਂ ਪੈਂਦੀ ਤਾਂ ਉਹ ਸਮੱਸਿਆ ਹੈ ਇੱਕ ਅੰਦਰੂਨੀ ਜੋ ਚੱਲਦੀ ਹੈ ਤੇ ਬਾਕੀ ਅ ਬਸ ਜ਼ਿਆਦਾ ਤਾਂ ਮੈਨੂੰ ਪੈਰੈਂਟਸ ਦੀ ਫੈਮਿਲੀ ਦੀ ਦੋਸਤਾਂ ਮਿੱਤਰਾਂ ਦੀ ਬਹੁਤ ਸਪੋਰਟ ਰਹੀ ਉਸ ਕੱਲ ਦਾ ਤਾਂ ਬਹੁਤ ਸ਼ੁਕਰਾਨਾ ਹੈ ਪਰਮਾਤਮਾ ਦਾ ਕਿ ਕੋਈ ਆਪਾਂ ਨੂੰ ਇਦਾਂ ਦੀ ਸਮੱਸਿਆ ਫੇਸ ਨਹੀਂ ਕਰਨੀ ਪਈ ਬਸ ਛੋਟੀਆਂ-ਮੋਟੀਆਂ ਤਾਂ ਉਹ ਚੱਲ ਗਈ ਰਹਿੰਦੀਆਂ ਨੇ ਇਹ ਤਾਂ ਠੀਕ ਰਿਹਾ ਸਭ ਤੁਹਾਨੂੰ ਇਹ ਮੱਚ ਦਾ ਜੱਜਮੈਂਟ ਕਿਦਾਂ ਜੋ ਪਤਾ ਲੱਗ ਛੋ ਵਾਇਰਲ ਹੋ ਗਿਆ ਆਪਾਂ ਨਾਲ ਲੱਗੇ ਵਧੀਆ ਇਲਾਕਾ ਹੈ ਸਰ ਵਧੀਆ ਸੋਨਾ ਹੈ ਸੁੰਦਰ ਹੈ ਮੌਸਮ ਵੀ ਵਧੀਆ ਰਹਿੰਦਾ ਹੈ ਤੇ ਬਾਕੀ ਅਪੋਰਚ्युनिटी ਕਿਤੇ ਵੀ ਹੋਈ ਏਰੀਆ ਦਾ ਫਰਕ ਨਹੀਂ ਪੈਂਦਾ ਜੋ ਇਸ ਰਿਸਪੌਂਸਿਬਿਲਟੀ ਨੂੰ ਕਿਤੇ ਹੀ ਹੋਇਆ ਨਿਭਾਣਾ ਹੈ ਤਾ ਇਨਾ ਏਰੀਆ ਮੈਟਰ ਨਹੀਂ ਕਰਦਾ ਹੈ ਜਿਹਨੀ ਰਿਸਪੌਂਸਿਬਿਲਟੀ ਕਰਦੀ ਹੈ ਮੈਨੂੰ ਇਦਾਂ ਲੱਗਦਾ ਹੈ ਕਿ ਆ ਸੋਨੀ ਜਗਾ ਹੈ ਸ਼ਾਂਤੀ ਲਾਟਾ ਹੈ ਆ ਵਦਿਆ ਹਿਮਾਚਲ ਦੇਵ ਦੇਪਤਨ ਲੱਗਦਾ ਹਾਂਜੀ ਦੇਵ ਭੂਮੀ ਹੈ ਬਿਲਕੁਲ ਉੱਥੇ ਆਸ਼ੀਰਵਾਦ ਸਦਾ ਬਣਿਆ ਰਹਿੰਦਾ ਹੈ ਤੁਹਾਡੇ ਜਦ ਜਦ ਜਜਮਿਤ ਹੋਵੇ ਤੁਹਾਡੇ ਮਨ ਚ ਕੀ ਕਰਨ ਨੂੰ ਅੱਗੇ ਆ ਸਵਾਇਵਸਥ ਸਮਾਜ ਵਾਸਤੇ ਬਸ ਰਿੱਦਾਈ ਹੈ ਕਿ ਹੁਣ ਇੱਕ ਰਿਸਪੌਂਸਿਬਿਲਟੀ ਮਿਲੀ ਹੈ ਤਾਂ ਇਹਨੂੰ ਆਪਣੀ ਪੂਰੀ ਇਸ ਤਰੀਕੇ ਨਾਲ ਨਿਭਾਉਂਦੀ ਬਸ ਪਰਮਾਤਮਾ ਅੱਗੇ ਅਰਜ਼ਾ ਹੈ ਇਹੀ ਕਿ ਉਸ ਚੀਜ਼ ਨੂੰ ਨਿਭਾਉਂਦੀ ਵੀ ਹਿੰਮਤ ਮਿਲਦੀ ਰਹੇ ਕਿਉਂਕਿ ਰਿਸਪੌਂਸਿਬਿਲਟੀ ਹੈ ਕਿ ਔਦਾ ਨਹੀਂ ਮੰਨਦੇ ਆਪਾਂ ਇਸ ਚੀਜ਼ ਨੂੰ ਜਿਹਦੇ ਜ਼ਿੰਮੇਵਾਰੀ ਮੰਨਦੇ ਆ ਤੇ ਬਸ ਇਹ ਹੈ ਕਿ ਹੁਣ ਇਸ ਚੀਜ਼ ਨੂੰ ਨਿਭਾਇਆ ਵੀ ਅੱਛਾ ਜਾਵੇ ਤਾਂ ਕਿ ਜੋ ਸਭ ਦਾ ਪਿਆਰ ਮਿਲ ਰਿਹਾ ਹੈ ਉਹ ਇਦਾਂ ਬਨਿਆ ਵੀ ਰਹੇ